ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਆਪਾਂ ਰਾਤ ਗਏ ਸੀ ਜੀ ਮੂਵੀ ਦੇਖਣ ਤੇ ਉੱਥੇ ਆਪਾਂ ਨੂੰ 12, 12:30 ਹੋ ਗਏ ਸੀ ਘਰ ਆਉਂਦਿਆਂ ਨੂੰ। ਘਰੇ ਆ ਕੇ ਡਿਨਰ ਬਣਾਇਆ, ਫਿਰ ਡਿਨਰ ਕੀਤਾ ਤਾਂ ਆਪਾਂ ਨੂੰ 1:30, 2 ਵੱਜ ਗਏ ਸੀ ਸੌਂਦਿਆਂ ਨੂੰ। ਤਾਂ ਜੀ ਅੱਜ ਆਪਾਂ ਲੇਟ ਉੱਠੇ ਆ, ਉਹ ਵੀ ਮੰਮੀ ਪਾਪਾ ਹੁਣੀ ਆਏ ਸੀ, ਉਹਨਾਂ ਨੇ ਠਾਤਾ ਆ ਕੇ। ਤੇ ਹੁਣ ਆਪਾਂ ਅੱਜ ਸੰਧੂ ਸਾਹਿਬ ਘਰੇ ਨੇ, ਸੈਟਰਡੇ ਸੰਡੇ ਘਰੇ ਹੁੰਦੇ ਆ ਤੇ ਅੱਜ ਵੀ ਘਰੇ ਹੀ ਨੇ ਸੰਧੂ ਸਾਹਿਬ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਘਰ ਦੇ ਕੰਮ ਕਾਰ, ਕੱਪੜੇ ਧੋਣ ਵਾਲੇ ਸੀਗੇ ਤੇ ਬਾਕੀ ਵੀ ਸਬਜ਼ੀ ਵਗੈਰਾ ਬਣਾਉਣੀ ਆ ਹਜੇ, ਕਿਉਂਕਿ ਆਪਾਂ ਬ੍ਰੇਕਫਾਸਟ ਅੱਜ ਕੀਤਾ ਨਹੀਂ, ਲੇਟ ਉੱਠੇ ਸੀ, ਚਾਹ ਹੀ ਪੀਤੀ ਹੈ। ਤੇ ਅੱਜ ਲਵ ਦੀਦੀ ਹੁਣੀ ਵੀ ਕਹਿ ਰਹੇ ਆ ਕਿ ਆਪਾਂ ਇੱਧਰ ਆਵਾਂਗੇ ਤੇ ਉਹਨਾਂ ਦੇ ਮੰਮੀ ਆਏ ਹੋਏ ਨੇ ਕਿ ਆਪਾਂ ਤੰਦੂਰ ਦੀਆਂ ਰੋਟੀਆਂ ਬਣਾਵਾਂਗੇ। ਆਪਣੇ ਕੋਲ ਤੰਦੂਰ ਹੈਗਾ ਜੀ, ਬਟ ਆਪਾਂ ਨੂੰ ਤੰਦੂਰ ਤੇ ਰੋਟੀਆਂ ਲਾਉਣੀਆਂ ਨਹੀਂ ਆਉਂਦੀਆਂ। ਤੇ ਦੀਦੀ ਕਹਿ ਰਹੇ ਆ ਕਿ ਮੇਰੇ ਮੰਮੀ ਲਾਉਣਗੇ ਤੇ ਆਪਾਂ ਬਣਾ ਰਹੇ ਆ ਜੀ ਅੱਜ ਕੋਫਤਿਆਂ ਦੀ ਸਬਜ਼ੀ। ਨਿਰਮਲ ਭਾਜੀ ਕਹਿੰਦੇ ਆ ਕਿ ਕੋਫਤੇ ਖਾਣੇ ਆ, ਕੋਫਤੇ ਬਣਾਓ, ਤੁਸੀਂ ਬਹੁਤ ਸਵਾਦ ਬਣਾਉਂਦੇ ਹੋ। ਤੇ ਅੱਜ ਆਪਾਂ ਬਣਾ ਰਹੇ ਆ ਜੀ ਕੋਫਤਿਆਂ ਦੀ ਸਬਜ਼ੀ। ਆਹ ਹੋਣ ਲੱਗੀ ਹੈ ਜੀ ਕੋਫਤਿਆਂ ਦੀ ਤਿਆਰੀ ਤੇ ਆਪਾਂ ਹੁਣ ਬਣਾਵਾਂਗੇ ਕੋਫਤੇ ਤੇ ਦੇਖਦੇ ਹਾਂ ਹੁਣ ਕਿ ਦੁਪਹਿਰੇ ਤੰਦੂਰ ਦੀਆਂ ਰੋਟੀਆਂ ਬਣਾਉਂਦੇ ਆ। ਸੰਧੂ ਸਾਹਿਬ ਕਹਿ ਰਹੇ ਨੇ ਜੀ ਦੁਪਹਿਰੇ ਬਣਾਓ ਤੰਦੂਰ ਦੀਆਂ ਰੋਟੀਆਂ, ਬਟ ਮੇਰਾ ਕਹਿਣਾ ਇਹ ਹੈ ਕਿ ਉੱਪਰ ਬਹੁਤ ਧੁੱਪ ਹੈ ਦੁਪਹਿਰੇ ਤੇ ਆਪਾਂ ਰਾਤ ਨੂੰ ਤੰਦੂਰ ਦੀਆਂ ਰੋਟੀਆਂ ਬਣਾਵਾਂਗੇ, ਤੰਦੂਰ ਤਾਵਾਂਗੇ। ਤੇ ਗਾਇਜ਼ ਆਪਾਂ ਦੇਖਦੇ ਹਾਂ ਕਿ ਹੁਣ ਦੁਪਹਿਰੇ ਬਣਾਉਂਦੇ ਆ ਕਿ ਰਾਤ ਨੂੰ ਬਣਾਉਂਦੇ ਆ। ਤੇ ਅੱਜ ਫਿਲਹਾਲ ਆਪਾਂ ਘਰੇ ਆ ਤੇ ਜਿੱਦਾਂ ਹੀ ਆਪਾਂ ਕਿਤੇ ਗਏ ਘੁੰਮਣ ਵਾਸਤੇ ਜਾਂ ਕਿਤੇ ਵੀ ਗਏ ਤਾਂ ਆਪਾਂ ਤੁਹਾਨੂੰ ਵਲੌਗ ਜ਼ਰੂਰ ਦਿਖਾਵਾਂਗੇ। ਬਣੇ ਰਹੋ ਜੀ ਸਾਡੇ ਵਲੌਗ ਦੇ ਨਾਲ। ਤੇ ਤੁਸੀਂ ਸਾਡੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ ਜੀ, ਸਬਸਕ੍ਰਾਈਬ ਕਰ ਰਹੇ ਹੋ, ਸ਼ੇਅਰ, ਲਾਈਕ, ਵਾਚ ਕਰ ਰਹੇ ਹੋ ਤੇ thank you ਜੀ ਤੁਹਾਡਾ ਸਾਰਿਆਂ ਦਾ। ਤੁਹਾਡੇ ਨਾਲ ਹੀ ਸਾਰਾ ਸਾਡਾ ਚੈਨਲ ਹੈ। Thank you so much ਜੀ। ਹਾਂਜੀ ਗਾਇਜ਼, 1:30 ਵੱਜ ਚੁੱਕੇ ਆ ਤੇ ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ ਤੇ ਦੀਦੀ ਹੁਣੀ ਹਜੇ ਆਏ ਨਹੀਂ। ਫਟਾਫਟ ਭੱਜ ਭੱਜ ਕੇ ਸਾਰੇ ਕੰਮ ਕੀਤੇ ਆ ਕਿਉਂਕਿ ਅੱਜ ਆਪਾਂ ਹੋ ਗਏ ਸੀ ਲੇਟ। 11, 11:30 ਤਾਂ ਆਪਾਂ ਨੂੰ ਉੱਠਦਿਆਂ ਕਰਦਿਆਂ ਨੂੰ ਹੀ ਹੋ ਗਏ ਸੀ ਅੱਜ। ਤੇ ਸਾਰੇ ਹੁਣ ਕੱਪੜੇ ਧੋ ਲਏ ਐ, ਸਬਜ਼ੀ ਬਣਾ ਲਈ, ਆਟਾ ਗੁੰਨ ਲਿਆ ਹੈ ਤੇ ਦੀਦੀ ਹੁਣੀ ਆ ਰਹੇ ਨੇ। ਫਿਰ ਦੇਖਦੇ ਹਾਂ ਆਪਾਂ ਕੀ ਤੰਦੂਰ ਦੀਆਂ ਰੋਟੀਆਂ ਬਣਾਉਂਦੇ ਆ ਜਾਂ ਦੂਸਰੀਆਂ ਰੋਟੀਆਂ ਬਣਾਉਂਦੇ ਆ। ਸੰਧੂ ਸਾਹਿਬ ਕੀ ਕਰ ਰਹੇ ਨੇ? ਸੰਧੂ ਸਾਹਿਬ, ਲੋ ਤੁਹਾਡੀ ਕੈਪ। ਸੰਧੂ ਸਾਹਿਬ ਕੀ ਕਰ ਰਹੇ ਨੇ? ਡੈਟੋਲ ਦੀ ਫਿਲਿੰਗ ਕਰ ਰਹੇ ਨੇ। ਕੱਲ੍ਹ ਦੀਦੀ ਨੂੰ ਇੱਥੋਂ ਕਰੰਟ ਲੱਗਿਆ ਜੀ। ਅਵਲ ਨੂੰ ਇੱਥੇ ਲੈ ਕੇ ਖੜੇ ਸੀਗੇ ਤੇ ਫਿਰ ਅਵਲ ਮੈਨੂੰ ਫੜਾਇਆ, ਬਾਅਦ ਚ ਦੀਦੀ ਨੇ ਹੱਥ ਧੋਤੇ ਤਾਂ ਦੀਦੀ ਕਹਿੰਦੇ ਇੱਥੋਂ ਕਰੰਟ ਲੱਗਿਆ, ਇੱਥੇ ਲਿਆ ਕੇ ਸਵਿੱਚ ਪਾ ਦਿਓ।
ਇੱਥੇ ਕਰੰਟ ਕਿੱਥੋਂ ਆ ਗਿਆ?
ਉਹ ਉੱਥੋਂ ਆ ਗਿਆ ਤਾਰ ਤੋਂ, ਮੈਨੂੰ ਲੱਗਦਾ ਦੀਦੀ ਤੋਂ ਪਾਣੀ ਪੂਣੀ ਪੈ ਗਿਆ। ਮੈਂ ਕਿਹਾ ਵੀ ਸੀ, ਮੈਂ ਦੀਦੀ ਪਾਣੀ ਪੂਣੀ ਪੈ ਗਿਆ ਤੇ ਤੁਸੀਂ ਉਹ ਕਰ ਦਿਓ ਇਹਨੂੰ, ਕੀ ਕਹਿੰਦੇ ਨੇ, ਇੱਥੇ ਸਵਿੱਚ ਲਾ ਦਿਓ ਲਿਆ ਕੇ, ਹੈ ਨਾ। ਉੱਦਾਂ ਵੀ ਰਿਸਕੀ ਹੈ ਕੰਮ। ਹੈਂ?
ਪਰ ਇਹ ਹੈ ਨਾ ਕਿ ਬੱਚਾ ਸੀਗਾ, ਜੇ ਉਹਨੂੰ ਲੱਗ ਜਾਂਦਾ ਜਾਂ ਕਿੱਦਾਂ, ਫਿਰ ਔਖਾ ਸੀਗਾ। ਸੋ ਗਾਇਜ਼, ਆਪਾਂ ਦੁਪਹਿਰੇ ਹੀ ਤੰਦੂਰ ਤਾ ਲਿਆ ਤੇ ਲਵ ਦੀਦੀ ਤੇ ਆਂਟੀ ਲਾ ਰਹੇ ਤੰਦੂਰ ਤੇ।
ਅੱਛਾ, ਤਾਂ ਲੱਗਦਾ।
ਲੈ, ਮੇਰੀ ਆ ਵੀ ਸਹੀ ਬਣੀ ਹੈ ਰੋਟੀ।
ਸਾਰੀਆਂ ਹੀ ਸਹੀ ਨੇ, ਸਾਰੀਆਂ ਹੀ ਸਹੀ ਨੇ, ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਚੱਲ ਸੰਦੀਪ, ਹੁਣ ਲਾ ਤੂੰ ਤੰਦੂਰ 'ਚ।
ਮੇਰੇ ਤਾਂ ਲੰਗਰ ਲੱਗ ਜਾਣਗੇ।
ਪਾਣੀ ਲਾਣਾ ਕਾਫੀ ਹੱਥਾਂ ਨੂੰ।
ਮੈਂ ਟਰਾਈ ਲਈ ਸੀ, ਬਟ ਮੈਨੂੰ ਤਾਂ ਨਹੀਂ ਆਈ ਰੋਟੀ ਲਾਉਣੀ। ਰੋਟੀ ਤਾਂ ਮੈਂ ਲਾ ਲਈ, ਬਟ ਰੋਟੀ ਫਟ ਗਈ ਸੀਗੀ। ਤੇ ਹੁਣ ਦੀਦੀ ਵੀ ਲਾ ਰਹੇ ਸੀ ਰੋਟੀਆਂ, ਦੀਦੀ ਬਹੁਤ ਸੋਹਣੀਆਂ ਰੋਟੀਆਂ ਲਾ ਲੈਂਦੇ ਆ। ਤੇ ਆਪਾਂ ਹੁਣ ਖਾਂਦੇ ਆ ਜੀ ਰੋਟੀ। ਹਾਂਜੀ ਗਾਇਜ਼, ਦੁਪਹਿਰੇ ਆਪਾਂ ਲਾਈਆਂ ਸੀ ਤੰਦੂਰ ਤੇ ਰੋਟੀਆਂ ਤੇ ਹੁਣ ਆਪਾਂ ਹੋ ਚੁੱਕੇ ਆ ਫ੍ਰੀ। ਤੇ ਅੱਜ ਆਪਾਂ ਕਿਤੇ ਘੁੰਮਣ ਨਹੀਂ ਗਏ ਕਿਉਂਕਿ ਤਬੀਅਤ ਥੋੜ੍ਹੀ ਠੀਕ ਨਹੀਂ ਸੀ ਲੱਗ ਰਹੀ, ਕੋਲਡ ਕਫ ਹੋ ਰੱਖਿਆ ਸੀਗਾ। ਤੇ ਸ਼ਾਮ ਦੇ 7 ਵੱਜ ਚੁੱਕੇ ਨੇ ਤੇ ਆਪਾਂ ਦੇਖਦੇ ਹਾਂ ਹੁਣ ਚਾਚਾ ਜੀ ਘਰੇ ਜਾਂ ਮੰਮਾ ਘਰੇ ਚੱਲਦੇ ਹਾਂ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ।
ਕੀ ਹਾਲ ਹੈ ਤੁਹਾਡਾ? ਅੱਜ ਵਲੌਗ ਨਾ ਸ਼ੂਟ ਹੋਣ ਦੇ ਵਜ੍ਹਾ ਕਾਰਨ ਪੈਰਾਂ ਭਾਰ ਬੈਠੀ ਸੰਦੀਪ, ਸਿਰ ਫੜ ਕੇ ਟੈਨਸ਼ਨ ਲੈ ਕੇ ਬੈਠੀ ਵੀ ਅੱਜ ਵਲੌਗ ਸ਼ੂਟ ਨਹੀਂ ਹੋਇਆ। ਦੋਸਤੋ, ਅੱਜ ਘਰੇ ਮਹਿਮਾਨ ਆਉਣ ਕਰਕੇ ਅਸੀਂ ਕਿਸੇ ਪਾਸੇ ਜਾ ਨਹੀਂ ਪਾਏ, ਉਹਨਾਂ ਵਿੱਚ ਉਲਝੇ ਰਹੇ, ਇਸ ਕਰਕੇ ਸਾਡੇ ਤੋਂ ਕਿਸੇ ਪਾਸੇ ਜਾਇਆ ਨਹੀਂ ਗਿਆ। ਹੁਣ ਦੋਸਤੋ, ਨਾ ਹਨੇਰਾ ਹੋਣ ਕਰਕੇ ਕਿਸੇ ਪਾਸੇ ਜਾ ਵੀ ਨਹੀਂ ਸਕਦੇ। ਹੁਣ ਤਾਂ ਬਸ ਇਹੀ ਆ ਵੀ ਟੈਨਸ਼ਨ।
ਆਪਾਂ ਆਏ ਆ ਜੀ ਚਾਚਾ ਜੀ ਕੇ ਘਰੇ ਤੇ ਚਾਚਾ ਜੀ ਦੀ ਗੱਡੀ ਖੜ੍ਹੀ ਹੈ, ਘਰੇ ਹੀ ਨੇ ਚਾਚਾ ਜੀ ਵੀ। ਸਕੂਟੀ ਵੀ ਖੜ੍ਹੀ ਹੈ। ਸਤਿ ਸ਼੍ਰੀ ਅਕਾਲ। ਇਹ ਹੈ ਜੀ ਚਾਚਾ ਜੀ ਕਾ ਘਰ। ਇੱਕ ਘਰ ਇਹਨਾਂ ਦਾ ਇਹ ਹੈ ਤੇ ਇੱਕ ਨਵਾਂ ਬਣਾ ਰਹੇ ਆ, ਨਵੀਂ ਕੋਠੀ ਬਣਾ ਰਹੇ ਨੇਗੇ। ਇਹ ਲੈ ਕੇ ਜਾ ਰਹੀ ਹੈ ਸੰਧੂ ਸਾਹਿਬ ਵਾਸਤੇ ਚਾਹ। ਆਪਾਂ ਜਾ ਰਹੇ ਹਾਂ ਜੀ ਉੱਪਰ ਤੇ ਉੱਪਰ ਆਏ ਹੋਏ ਨੇ ਭੂਆ ਜੀ ਤੇ ਦਾਦਾ ਜੀ। ਆਪਾਂ ਮਿਲਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਨਾਲ। ਹੋਰ ਤੁਸੀਂ ਤਾਂ ਆਏ ਨਹੀਂ, ਅਸੀਂ ਆ ਗਏ।
ਮੈਂ ਆਈ ਹਾਂ, ਆਈ ਕਿਉਂ ਨਹੀਂ?
ਸਤਿ ਸ਼੍ਰੀ ਅਕਾਲ ਭੂਆ ਜੀ।
ਮੈਂ 2 ਵਜੇ ਦੀ ਆਈ ਹਾਂ। ਹਾਂ।
ਸਤਿ ਸ਼੍ਰੀ ਅਕਾਲ ਭਾਈ।
ਠੀਕ ਸੰਦੀਪ।
ਇਹ ਲੈ ਕੇ ਆਈ ਹੈ ਬਿਸਕੁਟ ਤੇ ਨਮਕੀਨ।
ਨਹੀਂ, ਮੇਰੇ ਵਾਸਤੇ ਸਾਰਾ ਕੁਝ। ਮੈਂ ਨਹੀਂ ਇੰਨਾ ਖਾਣਾ, ਮੈਨੂੰ ਚਾਹ ਥੋੜ੍ਹੀ ਲੱਗਦੇ।
ਕਿਉਂ ਭਾਈ, ਪੀਓ।
ਨਾ, ਖਾਣਾ ਕੁਛ ਨਹੀਂ ਗਾ, ਕੱਲੀ।
ਪੀ ਲਓ, ਮੈਂ ਪੀ ਲੂੰ ਥੋੜ੍ਹੀ ਜਿਹੀ ਮੇਰਾ। ਇਹ ਹੈ ਜੀ ਚਾਚਾ ਜੀ ਹੁਣਾਂ ਦਾ ਨਵਾਂ ਘਰ ਜਿਹੜਾ ਬਣ ਰਿਹਾ ਹੈਗਾ ਤੇ ਆਪਾਂ ਸਾਰੇ ਦੇਖਣ ਆਏ ਆ। ਭੂਆ ਜੀ ਆਏ ਨੇ, ਚਾਚੀ ਜੀ ਆਏ ਨੇ ਤੇ ਸੁਖਨ ਆਈ ਹੈ। ਹਾਂਜੀ, ਇਦੋਂ ਅੱਗੇ ਆਜੋ ਜੀ। ਲਾਈਟ ਨਾ ਹੋਣ ਦੇ ਕਾਰਨ ਇੱਥੇ ਲਾਈਟਸ ਨਹੀਂ ਹੈਗੀਆਂ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਲੈਂਟਰ ਰਹਿ ਗਏ ਹੈਗੇ ਤੇ ਚੁਗਾਠਾਂ ਵਗੈਰਾ ਫਿੱਟ ਹੋ ਚੁੱਕੀਆਂ ਨੇ। ਆਹ ਕਿਚਨ, ਆਹ ਕਿਚਨ। ਹਾਂ, ਹਾਂ, ਹਾਂ। ਡਿਸਕਸ਼ਨ ਚੱਲ ਰਹੀ ਹੈ ਜੀ ਕਿ ਵਾਸ਼ਰੂਮ ਦਾ ਗੇਟ ਕਿੱਧਰ ਨੂੰ ਕੀਤਾ ਜਾਵੇ ਤੇ ਚਾਚਾ ਜੀ ਆਪਾਂ ਨੂੰ ਲੈ ਕੇ ਆਏ ਆ ਕਿ ਚਲੋ ਤੁਸੀਂ ਜਾ ਕੇ ਦੱਸੋ ਕਿ ਆਪਾਂ ਕਿੱਦਾਂ ਕਰੀਏ।
ਹਾਂ, ਦੋ ਚੁਗਾਠਾਂ ਲੱਗੀਆਂ।
ਬਾਕੀ ਸਾਰਾ ਫਾਈਨਲ ਹੋ ਚੁੱਕਿਆ ਜੀ ਤੇ ਗੇਟ ਵਗੈਰਾ ਲੱਗ ਚੁੱਕੇ ਨੇ, ਚੁਗਾਠਾਂ ਫਿੱਟ ਹੋ ਚੁੱਕੀਆਂ ਨੇ ਤੇ ਵਾਸ਼ਰੂਮ ਦੇ ਵਿੱਚੋਂ ਜਿਹੜਾ ਰੂਮ ਨਾਲ ਅਟੈਚ ਕਰਨਾ ਵਾਸ਼ਰੂਮ, ਉਹਦੀ ਥੋੜ੍ਹੀ ਦਿੱਕਤ ਸੀ ਕਿ ਕਿੱਦਾਂ ਤੇ ਕਿਵੇਂ ਕਰਨਾ ਹੈ, ਕਿੱਦਾਂ ਦੀ ਕਰਨਾ ਹੈ, ਤਾਂ ਕਰਕੇ ਫਿਰ ਡਿਸਕਸ਼ਨ ਚੱਲ ਰਹੀ ਹੈ।
ਲੱਗੇਗੀ ਜਿਹੜੀ ਚੁਗਾਠ ਭਾਜੀ, ਉਹ ਲੱਗੇਗੀ ਬਿਨਾਂ ਰੋਸ਼ਨਦਾਨ ਵਾਲੀ।
ਆਪਾਂ ਜਾ ਰਹੇ ਸੀ ਘਰ ਦੇਖ ਕੇ ਵਾਪਸ ਤੇ ਰਾਸਤੇ 'ਚ ਮਿਲੇ ਮੰਮੀ ਡੈਡੀ ਤੇ ਆਪਾਂ ਖਾਣ ਲੱਗੇ ਹਾਂ ਗੋਲ ਗੱਪੇ। ਇਹ ਪ੍ਰਮੋਦ ਭਈਆ ਆਏ ਹੋਏ ਆ गाँव से। ਜਾਗਰਣ ਹੋ ਰਿਹਾ ਜੀ, ਜਾਗਰਣ।
ਗਾਇਜ਼, ਆਹ ਘਰ ਨਾਲ ਸਾਡੀਆਂ ਬਹੁਤ ਯਾਦਾਂ ਜੁੜੀਆਂ ਨੇ।
ਆਪਾਂ ਪਹਿਲਾਂ ਇੱਥੇ ਰਹਿ ਕੇ ਗਏ ਆ ਜੀ ਇਹ ਘਰ ਦੇ ਵਿੱਚ ਤੇ ਅੱਜ ਇੱਥੇ ਹੋ ਰਿਹਾ ਜਾਗਰਣ। ਇਹ ਨਨਾਣ ਭਰਜਾਈਆਂ ਗੋਲ ਗੱਪੇ ਇੰਜੋਏ ਕਰ ਰਹੀਆਂ ਨੇ।
ਮੈਨੂੰ ਕੋਈ
ਇਹ ਨੇ ਚਾਚੀ ਜੀ, ਭੂਆ ਜੀ ਤੇ ਮੰਮਾ। ਗੋਲ ਗੱਪੇ ਖਾਣ ਲੱਗੇ ਆਪਾਂ।
ਗੋਲ ਗੱਪੇ ਜੀ, ਗੋਲ ਗੱਪੇ।
ਕੇ ਘਰੇ ਸ਼ਾਮ ਨੂੰ ਆਏ ਸੀ, ਉਦਾਂ ਹੀ ਕਿੰਨੇ ਦਿਨ ਹੋ ਗਏ ਸੀ ਆਪਾਂ ਇੱਧਰ ਆਏ ਨਹੀਂ ਸੀ ਤੇ ਆਪਾਂ ਡਿਨਰ ਕੀਤਾ ਇੱਥੇ। ਚਾਚੀ ਨੇ ਬਹੁਤ ਫੋਰਸ ਕਰਕੇ ਡਿਨਰ ਕਰਾਇਆ, ਆਪਾਂ ਤਾਂ ਚੱਲੇ ਸੀਗੇ ਤੇ ਆਪਾਂ ਡਿਨਰ ਕੀਤਾ ਹੈ ਤੇ ਚਾਚੀ ਨੇ ਬਣਾਈਆਂ ਸੀ ਤੋਰੀਆਂ ਤੇ ਦਾਲ, ਬਹੁਤ ਹੀ ਸਵਾਦ ਸਬਜ਼ੀ ਬਣੀ ਸੀ ਤੇ ਆਪਾਂ ਹੁਣ ਡਿਨਰ ਕਰ ਲਿਆ। ਤੇ ਇਹ ਹੈ ਮੇਰੀ ਕਜ਼ਨ ਸੁਖਨਦੀਪ ਕੌਰ ਤੇ ਸੰਧੂ ਸਾਹਿਬ ਨੇ ਵੀ ਡਿਨਰ ਕਰ। ਮੰਮੀ ਬਣਾ ਰਹੇ ਨੇ ਖਾਣਾ ਤੇ ਆਪਾਂ ਆ ਚੁੱਕੇ ਆ ਮੰਮੀ ਦੇ ਘਰ। ਤੇ ਮੰਮੀ ਨੇ ਅੱਜ ਕੀ ਬਣਾਈ ਹੈ ਸਬਜ਼ੀ? ਤੇ ਮੰਮੀ ਨੇ ਬਣਾਈ ਹੈ ਅੱਜ ਗੋਭੀ ਤੇ ਦਾਲ। ਤੇ ਸੰਧੂ ਸਾਹਿਬ, ਗੋਭੀ ਨਾਲ ਰੋਟੀ ਖਾਓਗੇ? ਜ਼ਰੂਰ। ਸੁਖਨ, ਤੁਸੀਂ ਖਾਓਗੇ ਰੋਟੀ?
ਢਿੱਡ ਭਰਿਆ।
ਇਹ ਹੈ ਜੀ ਬਾਬਾ ਜੀ ਦਾ ਜੋਤ ਚੱਲ ਰਹੀ ਹੈ ਤੇ ਪਾਪਾ ਖਾਣਾ ਖਾ ਰਹੇ ਨੇਗੇ।
ਤੇ ਬਾਬਾ ਕਿਹੜੀ ਵਧਾਈਆਂ ਵਾਈਪਰ ਦੀਆਂ ਵੀ ਕਹਿੰਦੇ ਸੀਗੇ। ਫਿਰ ਉਸ ਤੋਂ ਬਾਅਦ ਚੇਂਜ ਕਰ ਲਿਆ ਜੀ। ਹੁਣ ਅੱਜ ਫਿਰ ਮੌਕਾ ਮਿਲਿਆ ਇਹ ਘਰ ਦੇਖਣ ਦਾ।
ਤੇ ਫਿਰ ਆਪਾਂ ਹੁਣ ਇੱਥੇ ਮੰਮਾ ਹੁਣਾਂ ਨੂੰ ਲੈ ਕੇ ਆਏ ਆ ਤੇ ਇੱਥੇ ਇੱਧਰਲੀ ਸਾਈਡ ਇਹ ਪਹਾੜੀਆਂ 'ਚ ਪੈਂਦਾ ਥੋੜ੍ਹਾ ਤੇ ਇੱਥੇ ਵੈਦਰ ਉਧਰ ਨਾਲੋਂ ਕਾਫੀ ਠੰਡਾ ਹੁੰਦਾ ਤੇ ਇੱਥੇ ਕਾਫੀ ਹਵਾ ਚੱਲ ਰਹੀ ਹੈ। ਉਧਰ ਨਾਲੋਂ ਮੌਸਮ ਠੰਡਾ ਨਾ ਜੀ?
ਹਾਂ, ਮੌਸਮ ਤਾਂ ਬਹੁਤ ਠੰਡਾ ਤੇ ਸਿਰਫ ਇੱਥੇ ਥੋੜਾ ਜਿਹਾ ਇਹ ਪ੍ਰੋਬਲਮ ਹੈ, ਨਦੀ ਬਿਲਕੁਲ ਨਾਲ ਹੈ, ਜਿਹਨੂੰ ਬਰਸਾਤੀ ਨਾਲਾ ਕਹਿੰਦੇ ਨੇ ਨਾ, ਉਹ ਬਿਲਕੁਲ ਨਾਲ।
ਆਪਾਂ ਤੁਹਾਨੂੰ ਦਿਖਾਈ ਸੀ ਜੀ ਨਦੀ ਇੱਕ ਵਲੌਗ ਦੇ ਵਿੱਚ ਪਹਿਲਾਂ, ਜਿਹੜੀ ਬਹੁਤ ਭਰ ਕੇ ਚੱਲ ਰਹੀ ਸੀਗੀ ਤੇ ਉਹ ਨਦੀ ਇੱਥੋਂ ਨੇੜਿਓਂ ਲੰਘਦੀ ਆ। ਬਸ ਇੱਕ ਇਹੀ ਉਹ ਹੈ ਕਿ ਇਹਦੇ ਨੇੜਿਓਂ ਨਦੀ ਲੰਘਦੀ ਹੈ, ਇਸ ਕਰਕੇ ਆਪਾਂ ਪਹਿਲਾਂ ਛੱਡਿਆ ਸੀ। ਬਟ ਹੁਣ ਮੀਂਹਾਂ ਦਾ ਮੌਸਮ, ਮੀਂਹ ਘਟੇ ਹੋਏ ਨੇ, ਹੁਣ ਇੰਨੇ ਨਹੀਂ ਹੈਗੇ ਤੇ ਜ਼ਿਆਦਾ ਰਿਸਕ ਨਹੀਂ ਹੈਗਾ, ਤਾਂ ਕਰਕੇ ਆਪਾਂ ਮੰਮੀ ਹੁਣਾਂ ਨੂੰ ਇੱਥੇ ਸ਼ਿਫਟ ਕਰਾਇਆ ਜੀ। ਸੋ ਹੇ ਗਾਇਜ਼, ਆਪਾਂ ਜਾ ਰਹੇ ਹਾਂ ਹੁਣ ਮੰਮੀ ਘਰੋਂ ਵਾਪਸ। ਰਾਤ ਦੇ ਵੱਜ ਚੁੱਕੇ ਨੇ 11:30 ਤੇ ਮੌਸਮ ਵੀ ਕਾਫੀ ਠੰਡਾ ਹੋ ਚੁੱਕਿਆ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ ਕੱਲ੍ਹ ਨੂੰ। Thank you so much ਜੀ, ਤੁਸੀਂ ਸਾਡੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you, bye bye.